SKM ਦੀ ਜਿਹੜੀ ਕੱਲ੍ਹ ਸਰਬ ਪਾਰਟੀ ਮੀਟਿੰਗ ਬੁਲਾਈ ਗਈ ਸੀਗੀ, ਆਸ ਦੇ ਮੁਤਾਬਕ ਜਿਹਦੇ ਵਿੱਚ ਆਮ ਆਦਮੀ ਪਾਰਟੀ ਨਹੀਂ ਗਈ। ਓਬਵੀਅਸ ਹੈ, ਕਿਉਂਕਿ ਇੱਕ ਤੇ ਮਾਨ ਸਾਹਿਬ ਦਾ ਤੁਸੀਂ ਦੇਖਿਆ ਹੋਣਾ ਕਿ ਬੜਾ ਤਲਖ ਮਾਹੌਲ ਹੈ ਕਿਸਾਨ ਆਗੂਆਂ ਦੇ ਨਾਲ, ਅਤੇ ਇਸ ਤੋਂ ਇਲਾਵਾ ਲੈਂਡ ਪੂਲਿੰਗ ਹੀ ਇੱਕ ਐਸਾ ਏਜੰਡਾ ਹੈ ਜਿਹਦੇ ਆਲੇ ਦੁਆਲੇ ਹੁਣ SKM ਘੁੰਮ ਰਿਹਾ ਹੈ, ਯਾਨੀ ਇਹਦੀ ਧੁਰੀ ਲੈਂਡ ਪੂਲਿੰਗ ਹੀ ਆ। ਲੈਂਡ ਪੂਲਿੰਗ ਕਿਸ ਤਰ੍ਹਾਂ ਦੀ ਹੈ, ਉਹਦੇ ਨਫੇ ਨੁਕਸਾਨ ਕੀ ਹੈ, ਕਿਸ ਤਰ੍ਹਾਂ ਇਹਦੀ ਖਿਲਾਫਤ ਦੇ ਵਿੱਚ ਅਰਜ਼ੀਆਂ ਆ ਰਹੀਆਂ, ਹੱਕ ਦੇ ਵਿੱਚ ਅਰਜ਼ੀਆਂ ਬੇਹੱਦ ਘੱਟ ਨੇ, ਵਗੈਰਾ ਵਗੈਰਾ, ਉਹ ਸਾਰੀਆਂ ਗੱਲਾਂ ਅਸੀਂ ਗਾਹੇ ਬਗਾਹੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਮੈਂ ਉਹਨਾਂ ਦਾ ਰੈਪੀਟੀਸ਼ਨ ਨਹੀਂ ਕਰੂੰਗਾ। ਮਤਲਬ ਆਮ ਆਦਮੀ ਪਾਰਟੀ ਨੇ ਉੱਥੇ ਨਾ ਜਾ ਕੇ ਬਿਲਕੁਲ ਸੁਭਾਵਿਕ ਕਦਮ ਹੀ ਚੁੱਕਿਆ। ਸੰਭਾਵਨਾ ਸੀ ਕਿ ਨਹੀਂ ਜਾਣਗੇ, ਕਿਉਂਕਿ ਇਹਨਾਂ ਦੀ ਪਾਰਟੀ ਦੇ ਨਾਲ ਜੁੜਿਆ ਮਸਲਾ ਹੈ। ਦੂਜੇ ਪਾਸੇ ਇੱਕ ਫ੍ਰੀ ਟ੍ਰੇਡ ਐਗਰੀਮੈਂਟ ਨੁਕਤਾ, ਉਸ ਨੂੰ ਵੀ ਆਪਾਂ ਛੱਡ ਦਈਏ, ਉਹਦੇ ਤੇ ਵੀ ਆਪਾਂ ਬਹੁਤ ਗੱਲਬਾਤ ਕੀਤੀ ਹੈ, US ਦੇ ਨਾਲ ਜੋ ਪਾਈਪਲਾਈਨ ਤੇ ਵਿੱਚ ਹੈ ਫ੍ਰੀ ਟ੍ਰੇਡ ਐਗਰੀਮੈਂਟ। ਇਸ ਤੋਂ ਇਲਾਵਾ ਜੇ ਇੱਕ ਅਹਿਮ ਨੁਕਤਾ ਹੈ, ਪਾਣੀ ਵਾਲਾ ਵੀ ਹੈ ਵੈਸੇ, 78, 79, 80 ਧਾਰਾ, ਉਸ ਸੰਬੰਧੀ ਵੀ ਇਹਨਾਂ ਨੇ ਏਜੰਡੇ 'ਚ ਨੁਕਤਾ ਸ਼ਾਮਲ ਕੀਤਾ। ਪਰ ਇੱਕ ਹੈ ਖੇਤੀ ਨੀਤੀ, ਮੈਂ ਇਸ ਤੇ ਥੋੜ੍ਹਾ ਕੇਂਦਰਿਤ ਹੋਣਾ ਚਾਹਾਂਗਾ। ਤੁਹਾਨੂੰ ਯਾਦ ਹੋਣਾ ਹੈ, ਉਗਰਾਹਾਂ ਵਾਲਿਆਂ ਨੇ ਪਿਛਲੇ ਸਾਲ ਇੱਕ ਮੋਰਚਾ ਲਾਇਆ ਸੀਗਾ ਚੰਡੀਗੜ੍ਹ ਦੇ ਵਿੱਚ, ਇਹਨਾਂ ਨੂੰ ਇਜਾਜ਼ਤ ਮਿਲੀ ਸੀ। ਉਸ ਤੋਂ ਬਾਅਦ ਇਹ ਚਰਚਾਵਾਂ ਸਨ ਕਿ ਖੇਤੀ ਖਰੜਾ ਸੌਂਪ ਦਿੱਤਾ ਗਿਆ ਜੀ, ਬਹੁਤ ਜਲਦੀ ਨਵੀਂ ਖੇਤੀ ਨੀਤੀ ਜਿਹੜੀ ਆ ਲਾਗੂ ਕਰ ਦਿੱਤੀ ਜਾਵੇਗੀ। ਉਸ ਤੋਂ ਵੀ ਪਿੱਛੇ ਲੈ ਜਾਣਾ ਮੈਂ ਤੁਹਾਨੂੰ, ਜਦੋਂ ਧਾਲੀਵਾਲ ਸਾਹਿਬ ਸੀਗੇ, ਉਸ ਵੇਲੇ ਯਾਨੀ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਬੱਚਿਆਂ ਵਾਂਗੂ ਹਾਲੇ ਰਿੜ੍ਹ ਰਹੀ ਸੀ, ਮਤਲਬ ਕਿ ਇਹਨੇ ਦੌੜਨਾ ਤੁਰਨਾ ਸਟਾਰਟ ਨਹੀਂ ਸੀ ਕੀਤਾ, ਤਾਂ ਉਸ ਵੇਲੇ ਕਿਹਾ ਗਿਆ ਕਿ ਇੰਨੀ ਤਰੀਕ ਨੂੰ ਆ ਜਾਏਗੀ, ਇੰਨੀ ਤਰੀਕ ਨੂੰ ਆ ਜਾਏਗੀ। ਫਿਰ ਖੁੱਡੀਆਂ ਸਾਹਿਬ ਖੇਤੀ ਮੰਤਰਾਲਾ ਸੰਭਾਲਦੇ ਨੇ, ਉਹਨਾਂ ਨੇ ਵੀ ਆਸ ਬਣਾਈ ਸੀ ਕਿ ਖੇਤੀ ਨੀਤੀ ਜਲਦ ਆ ਜਾਏਗੀ, ਪਰ ਖੇਤੀ ਨੀਤੀ ਦਾ ਕੋਈ ਅਤਾ ਪਤਾ ਫਿਲਹਾਲ ਨਹੀਂ ਹੈ। ਮਸਲਾ ਕੀ ਆ? ਦੇਖੋ, ਵੈਸੇ ਤੇ ਅਸੀਂ ਜੇ ਸਰਕਾਰਾਂ ਦੀ ਗੱਲ ਕਰੀਏ ਤੇ ਅਕਾਲੀ ਦੌਰ ਦੇ ਵਿੱਚ ਵੀ ਇਹੋ ਜਿਹੀਆਂ ਚਰਚਾਵਾਂ ਸੁਣੀਆਂ, ਠੀਕ ਹੈ ਨਾ, ਪਰ ਉਹਨਾਂ ਨੇ ਸਿਰਫ ਜੋ ਧਰਤੀ ਹੇਠਲਾ ਜਲ ਪੱਧਰ ਹੈ ਉਹਦੇ ਤੇ ਇੱਕ ਪਾਲਿਸੀ ਡਰਾਫਟ ਕੀਤੀ ਸੀਗੀ, ਜੋ ਮੁੱਖ ਤੌਰ ਤੇ ਖੇਤੀ ਦੇ ਵਿੱਚ ਕੁਝ ਬਦਲਾਵਾਂ ਨੂੰ ਤਰਜੀਹ ਦਿੱਤੀ ਸੀਗੀ, ਪਰ ਉਹ ਕਦੇ ਵੀ ਲਾਗੂ ਨਹੀਂ ਹੋਈ। ਅਕਾਲੀ ਚਲੇ ਜਾਂਦੇ ਨੇ, 2017 ਚ ਆਸਾਂ ਦੀ ਬੈਟਰੀ ਜਗਾ ਕੇ ਕੈਪਟਨ ਅਮਰਿੰਦਰ ਸਿੰਘ ਸੱਤਾ ਦੇ ਮੈਦਾਨ 'ਚ ਦਾਖਲ ਹੁੰਦੇ ਨੇ।
ਤਾਂ ਉਸ ਵੇਲੇ ਇਹਨਾਂ ਨੇ ਇੱਕ ਚੇਅਰਮੈਨ ਲਾਏ ਸਨ, ਸ਼ਾਇਦ ਅਜੇ ਵੀਰ ਜਾਖੜ ਉਹਨਾਂ ਦਾ ਪੂਰਾ ਨਾਮ ਹੈ, ਸੁਨੀਲ ਜਾਖੜ ਦੇ ਭਤੀਜੇ ਸਨ, ਬੜੇ ਅੱਛੇ ਇਨਸਾਨ ਆ। ਤੇ ਬਿਨਾਂ ਕੋਈ ਪੈਸਾ ਲਿਆ ਦਿੱਤਿਆਂ ਇਹਨਾਂ ਨੇ ਇੱਕ ਖੇਤੀ ਪਾਲਿਸੀ ਡਰਾਫਟ ਕੀਤੀ ਸੀਗੀ। ਉਹ ਵਿਧਾਨ ਸਭਾ ਦੇ ਵਿੱਚ 2-3 ਦਿਨ ਤੱਕ ਲਗਾਤਾਰ ਬਹਿਸ ਕਰਵਾ ਕੇ ਲਾਗੂ ਕਰਨ ਸੰਬੰਧੀ ਕਿਹਾ ਗਿਆ ਸੀਗਾ ਕਿ ਯਤਨ ਹੋਣਗੇ। ਯਾਨੀ ਅਜੇ ਵੀਰ ਜਾਖੜ ਨੇ ਜਦੋਂ ਬਣਾ ਦਿੱਤੀ, ਚਰਚਾਵਾਂ ਹੋਈਆਂ ਕਿ ਬਈ ਬਹਿਸ ਹੋਏਗੀ ਇਹਦੇ ਤੇ ਵਿਧਾਨ ਸਭਾ ਦੇ ਅੰਦਰ, ਫਿਰ ਉਸ ਉਪਰੰਤ ਇਸ ਨੂੰ ਲਾਗੂ ਕੀਤਾ ਜਾਊਗਾ। ਤਾਂ ਪਰ ਉਹਦੇ 'ਚ ਕੁਝ ਵੀ ਨਹੀਂ ਹੋਇਆ, ਕੱਖ ਵੀ ਨਹੀਂ ਹੋਇਆ। ਉਹ ਜਿਹੜਾ ਡਰਾਫਟ ਸੀ ਉਹ ਮੁੱਖ ਮੰਤਰੀ ਦੇ ਦਫ਼ਤਰ 'ਚ ਹੀ ਦਮ ਤੋੜ ਗਿਆ। ਫਿਰ ਆਉਂਦੇ ਨੇ ਮਾਨ ਸਾਹਿਬ, ਇਨਕਲਾਬ, ਜਿਨ੍ਹਾਂ ਦਾ ਇੱਕ ਨਾਰਾ ਜ਼ੋਰ ਸ਼ੋਰ ਦੇ ਨਾਲ ਕਿ ਅਸੀਂ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਾਂਗੇ ਤੇ ਕਾਬਲੀਅਤ ਰੱਖਦੇ ਆ। ਚਲੋ, ਤੇ ਫਿਰ ਇਹਨਾਂ ਦੀ ਤੁਹਾਨੂੰ ਮੈਂ ਕਹਾਣੀ ਦੱਸ ਦਿੱਤੀ ਆ ਕਿ ਖੇਤੀ ਪਾਲਿਸੀ ਤੇ ਇਹ ਸਰਕਾਰ ਸ਼ੁਰੂ 'ਚ ਬੜਾ ਜੋਸ਼ੀਲਾ ਅੰਦਾਜ਼ ਦਿਖਾਉਂਦੀ ਹੈ, ਪਰ ਉਸ ਉਪਰੰਤ ਇਹਦਾ ਜੋਸ਼ ਲਗਾਤਾਰ ਮੱਠਾ ਪੈਂਦਾ ਤੁਰਿਆ ਜਾਂਦਾ ਹੈ, ਲਗਾਤਾਰ ਮੱਠਾ ਪੈਂਦਾ ਤੁਰਿਆ ਜਾਂਦਾ ਹੈ। ਤਾਂ ਹੁਣ ਗੱਲ ਇਹ ਆ ਕਿ ਇਹਨਾਂ ਨੇ 2023 ਸ਼ਾਇਦ ਜਨਵਰੀ ਦਾ ਮਹੀਨਾ ਸੀਗਾ, ਉਦੋਂ ਜਿਹੜੇ ਹੁੰਦੇ ਸੀਗੇ ਤਤਕਾਲੀ ਸੈਕਟਰੀ ਐਗਰੀਕਲਚਰ ਤਿਵਾੜੀ ਸਾਹਿਬ, ਉਹਨਾਂ ਦੀ ਪ੍ਰਧਾਨਗੀ 'ਚ ਇੱਕ ਕਮੇਟੀ ਦਾ ਗਠਨ ਕੀਤਾ ਸੀਗਾ। ਉਹਦੇ ਵਿੱਚ ਹੋਰ ਵੀ ਕਈ ਮਾਹਰ ਸੀਗੇ, ਜਿਵੇਂ ਮੈਂ ਜੇ ਭੁੱਲਦਾ ਨਹੀਂ ਤੇ ਸੁੱਚਾ ਸਿੰਘ ਗਿੱਲ ਹੋਰਾਂ ਦਾ ਨਾਮ ਵੀ ਪ੍ਰਮੁੱਖ ਸੀਗਾ। ਹੁਣ 24 ਫਰਵਰੀ ਆ ਜਾਂਦੀ ਹੈ ਤੇ ਇਹਦਾ ਸਾਰਾ ਡਰਾਫਟ ਹੈ ਜਿਹੜਾ ਸਰਕਾਰ ਨੂੰ ਸੌਂਪ ਦਿੱਤਾ ਜਾਂਦਾ। ਹੁਣ ਤੁਸੀਂ ਦੇਖੋ ਕਿ ਫਰਵਰੀ 24 ਚ ਆਈ ਪਾਲਿਸੀ, ਜਿਹੜਾ ਡਰਾਫਟ ਹੈ ਉਹ ਉੱਥੇ ਦੀ ਉੱਥੇ ਪਈ ਹੈ। ਫਰਵਰੀ 25 ਵੀ ਲੰਘ ਗਈ, ਯਾਨੀ 1.5 ਸਾਲ ਹੋ ਗਿਆ, ਡਰਾਫਟ ਉੱਥੇ ਦਾ ਉੱਥੇ ਆ। ਅਸਲ 'ਚ ਕੀ ਹੈ, ਹੁਣ ਗੱਲ ਨੂੰ ਆਪਾਂ ਨਿਬੇੜੀਏ ਕਿ ਦੇਖੋ, ਜਦੋਂ ਖੇਤੀ ਨੀਤੀ ਕਿਸੇ ਨੇ ਲਾਗੂ ਕਰਨੀ ਹੋਈ ਨਾ, ਮੇਰੀ ਇੱਕ ਗੱਲ ਯਾਦ ਰੱਖਿਓ ਪੰਜਾਬੀਓ, ਕਿ ਉਹ ਬੰਦਾ ਲਾਗੂ ਕਰੂ ਜਿਹੜਾ ਬੰਦਾ ਮੁੜ ਕੇ ਸੱਤਾ 'ਚ ਆਉਣ ਦੀ ਉਮੀਦ ਨਾ ਰੱਖਦਾ ਹੋਵੇ, ਜਿਸ ਨੂੰ ਅਖਬਾਰਾਂ 'ਚ ਛਪਣ ਦੀ ਥਾਂ ਤੇ ਇਹ ਚਿੰਤਾ ਹੋਏਗੀ ਕਿ ਮੈਂ ਆਉਣ ਵਾਲੀਆਂ ਪੀੜ੍ਹੀਆਂ ਦੇ ਦਿਲਾਂ ਤੇ ਛਪਣਾ ਹੈ, ਉਹ ਬੰਦਾ ਲਾਗੂ ਕਰੂ। ਕਾਰਨ ਇਹੋ ਆ ਕਿ ਜਦੋਂ ਤੁਸੀਂ ਧਰਤੀ ਹੇਠਲੇ ਜਲ ਪੱਧਰ ਦੇ ਡਿੱਗਦੇ ਕਾਰਨ ਲੱਭੋਗੇ, ਉਹ ਐਡਰੈਸ ਕਰਨੇ ਪੈਣਗੇ, ਹੱਲ ਕਰਨੇ ਪੈਣਗੇ, ਫਿਰ ਤੁਹਾਨੂੰ ਦੋ ਚੀਜ਼ਾਂ ਕਰਨੀਆਂ ਪੈਣਗੀਆਂ।
ਡਾਈਵਰਸੀਫਿਕੇਸ਼ਨ ਵੱਲ ਵਧਣਾ ਪਊਗਾ, ਕੁਝ ਸਖਤਾਈਆਂ ਕਰਨੀਆਂ ਪੈਣਗੀਆਂ, ਜਿਵੇਂ ਬਿਜਲੀ ਸਬਸਿਡੀ 'ਚ ਕਟੌਤੀ ਤੇ ਆਦਿਕ। ਤਾਂ ਉਹ ਚੀਜ਼ਾਂ ਵੋਟ ਮੁਖੀ ਨੇ। ਕਿਸਾਨ ਆਗੂ ਜੋ ਮਰਜ਼ੀ ਕਹੀ ਜਾਣ, ਸਾਡੇ ਪਾਰਟੀਆਂ ਦੇ ਆਗੂ ਜੋ ਮਰਜ਼ੀ ਕਹੀ ਜਾਣ, ਨਾ ਝੋਨੇ ਦੇ ਬਰੋਬਰ ਕੰਫਰਟ ਜ਼ੋਨ ਦੀ ਫਸਲ, ਨਾ ਝੋਨੇ ਦੇ ਬਰੋਬਰ ਆਰਥਿਕ ਫਾਇਦਾ ਦੇਣ ਵਾਲੀ ਫਸਲ ਅਸੀਂ ਹੁਣ ਤੱਕ ਲੱਭ ਸਕੇ ਤੇ ਨਾ ਸਾਡੀ ਇੱਛਾ ਸ਼ਕਤੀ ਆ ਦੋਨਾਂ ਤਰ੍ਹਾਂ ਦੀ। ਇਹ ਗੱਲ ਮੁੱਕਦੀ ਆ। ਸੋ ਇਸ ਕਰਕੇ ਖੇਤੀ ਨੀਤੀ ਤੇ ਮੈਂ ਗੱਲ ਕੀਤੀ ਆ ਕਿ ਅਹਿਮ ਨੁਕਤਾ ਹੈ ਜਿਹਦੇ ਆਧਾਰ ਤੇ ਅੱਗੇ SKM ਨੇ ਵਧਣ ਦਾ ਫੈਸਲਾ ਕੀਤਾ ਹੈ। ਬਟ ਅਸਲੀਅਤ ਇਹੋ ਆ ਕਿ ਇਹ ਖੇਤੀ ਨੀਤੀ ਮੈਨੂੰ ਨਹੀਂ ਲੱਗਦਾ ਕਿ ਇਸ ਸਰਕਾਰ ਦੇ ਵਿੱਚ ਨੇਪਰੇ ਚੜੂਗੀ। ਜੇ ਚੜੂਗੀ ਵੀ ਤਾਂ ਮੇਰੇ ਨਹੀਂ ਖਿਆਲ, ਜੋ ਮੈਂ ਤੁਹਾਡੇ ਸਾਹਮਣੇ ਨੁਕਤੇ ਰੱਖੇ ਆ ਕਿ ਝੋਨੇ ਦਾ ਬਦਲ, ਪਾਣੀ ਤੇ ਸਖਤਾਈ ਜਾਂ ਸਬਸਿਡੀ ਕਟੌਤੀ, ਇਹਨਾਂ ਤੇ ਫੈਸਲੇ ਲਏ ਜਾ ਸਕਦੇ ਹੈ। ਕਿਉਂ? ਕਿਉਂਕਿ ਮਾਮਲਾ ਵੋਟ ਨਾਲ ਜੁੜਿਆ। SKM ਦੀ ਜਿਹੜੀ ਕੱਲ ਸਰਬ ਪਾਰਟੀ ਮੀਟਿੰਗ ਬੁਲਾਈ ਗਈ ਸੀਗੀ, ਆਸ ਦੇ ਮੁਤਾਬਕ ਜਿਹਦੇ ਵਿੱਚ ਆਮ ਆਦਮੀ ਪਾਰਟੀ ਨਹੀਂ ਗਈ, ਓਬਵੀਅਸ ਹੈ, ਕਿਉਂਕਿ ਇੱਕ ਤੇ ਮਾਨ ਸਾਹਿਬ ਦਾ ਤੁਸੀਂ ਦੇਖਿਆ ਹੋਣਾ ਕਿ ਬੜਾ ਤਲਖ ਮਾਹੌਲ ਹੈ ਕਿਸਾਨ ਆਗੂਆਂ ਦੇ ਨਾਲ, ਅਤੇ ਇਸ ਤੋਂ ਇਲਾਵਾ ਲੈਂਡ ਪੂਲਿੰਗ ਹੀ ਇੱਕ ਐਸਾ ਏਜੰਡਾ ਹੈ ਜਿਹਦੇ ਆਲੇ ਦੁਆਲੇ ਹੁਣ SKM ਘੁੰਮ ਰਿਹਾ ਹੈ, ਯਾਨੀ ਇਹਦੀ ਧੁਰੀ ਲੈਂਡ ਪੂਲਿੰਗ ਹੀ ਆ। ਲੈਂਡ ਪੂਲਿੰਗ ਕਿਸ ਤਰ੍ਹਾਂ ਦੀ ਹੈ, ਉਹਦੇ ਨਫੇ ਨੁਕਸਾਨ ਕੀ ਹੈ, ਕਿਸ ਤਰ੍ਹਾਂ ਇਹਦੀ ਖਿਲਾਫਤ ਦੇ ਵਿੱਚ ਅਰਜ਼ੀਆਂ ਆ ਰਹੀਆਂ, ਹੱਕ ਦੇ ਵਿੱਚ ਅਰਜ਼ੀਆਂ ਬੇਹੱਦ ਘੱਟ ਨੇ, ਵਗੈਰਾ ਵਗੈਰਾ, ਉਹ ਸਾਰੀਆਂ ਗੱਲਾਂ ਅਸੀਂ ਗਾਹੇ ਬਗਾਹੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਮੈਂ ਉਹਨਾਂ ਦਾ ਰੈਪੀਟੀਸ਼ਨ ਨਹੀਂ ਕਰੂੰਗਾ।